ਸੈਰ ਕਰਨ, ਸੈਰ ਕਰਨ।
ਬਾਰਿਆ ਕਹਿੰਦੀ, ਬਾਰਿਆ ਬਾਰਿਆ ਕਿੱਦਾਂ ਹਰਗੁਣ, ਕਿੰਨੇ ਬਾਰਿਆ?
ਕਿੰਨੇ ਬਾਰਿਆ?
ਬਟਾਲੇ ਵਿੱਚ ਲੱਗ ਗਈ ਹੈ ਬਹੁਤ ਹੀ ਵੱਡੀ ਮਾਰਕੀਟ ਭਾਂਡਿਆਂ ਦੀ, ਤੇ ਸਾਰੇ ਜਾਣੇ ਜ਼ਰੂਰ ਵਿਜ਼ਿਟ ਕਰੋ ਬਟਾਲੇ ਦੇ ਵਿੱਚ। ਕੀ ਜਾਂਦੀ ਆ?
ਇੱਥੇ ਹੀ ਹੈ ਜਾਂਦੀ।
ਕੀ ਕੀ ਜਾਂਦੀ? ਮੈਂ ਵੀ ਜਾਣਾ ਆ ਹੈ ਜੀ।
ਹੂੰ।
ਹਾਂ, ਤੂੰ ਵੀ ਜਾਣਾ ਆ?
ਚੱਲ ਜਾਂਦੇ।
ਜਾਣਾ ਆ? ਨਹੀਂ ਨਹੀਂ, ਇਹਨੂੰ ਨਹੀਂ ਖੜਨਾ। ਜਾਓ ਜਾਓ ਤੁਸੀਂ, ਜਾਓ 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 ਜਾਓ
ਚੱਲ ਡਾਇਪਰ ਪਾ ਲੈ, ਡਾਇਪਰ ਬਦਲ।
ਜਾਓ ਜਾਓ ਜਾਓ। ਇਹਨੂੰ ਲੈ
ਮੈਂ ਇੱਥੇ ਹੀ ਆ, ਇੱਥੇ ਹੀ ਆ, ਇੱਥੇ ਹੀ ਆ। ਚੱਲ ਜਾਂਦੇ ਜਾਂਦੇ ਆ, ਡਾਇਪਰ ਬਦਲ।
ਇਹਨੂੰ ਲੈ ਜਾਓ, ਰਹਿਣ ਦਿਓ, ਜਾਓ ਜਾਓ ਤੁਸੀਂ।
ਨਹੀਂ ਨਹੀਂ, ਬਾ- ਬਾਬੂ ਨੇ ਜਾਣਾ, ਹਰਗੁਣ ਨੇ ਵੀ ਜਾਣਾ ਵਾ, ਜਾਣਾ ਵਾ ਨਾ।
ਜਾਣਾ ਹੈ? ਜਾਣਾ ਤੈਂ?
ਹਾਂ, ਮੈਂ ਵੀ ਜਾਣਾ, ਹਰਗੁਣ ਨੇ ਵੀ ਜਾਣਾ।
ਕਿੱਥੇ ਜਾਣਾ ਹੈ? ਕਿੱਥੇ ਜਾਣਾ ਹਰਗੁਣ?
ਭੂਆ ਕੋ,
ਕਿੱਥੇ ਜਾਣਾ? ਆ ਆ
ਭੂਆ ਘਰ।
ਭੂਆ ਕੋ ਕਪੂਆ ਕੋ ਆ ਭੂਆ ਜਾ। ਚੱਲ ਜਾਓ, ਬਾਬਾ, ਰਹਿਣ ਦੋ ਇਹਨੂੰ, ਇਹਨੂੰ ਰਹਿਣ ਦੋ, ਤੁਸੀਂ ਜਾਓ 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 ਤੁਸੀਂ।
ਆਹ ਆਹ ਪਜਾਮੀ ਤੇ ਪਾ ਜਾਵਾਂ ਮੈਂ, ਜਾਵਾਂ ਜਾ।
ਆ ਜਾਓ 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 ਜਾਓ, ਇੱਕ ਵਾਰ ਜਾਓ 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 ਜਾਓ।
ਚੱਲ ਚੱਲ, ਨਹੀਂ, ਇੱਥੇ ਹੀ, ਇੱਥੇ ਹੀ ਆ, ਆ ਜਾਂਦੇ ਇਕੱਠੇ ਜਾਂਦੇ, ਇਕੱਠੇ ਜਾਂਦੇ, ਇਕੱਠੇ ਜਾਂਦੇ।
ਚੱਲ ਨਹੀਂ ਜਾਣਾ, ਨਹੀਂ ਜਾਣਾ, ਚੱਲ ਚੱਲ, ਨਹੀਂ ਨਹੀਂ, ਰੁਕ ਰੁਕ ਤੇ ਜਾ ਇੱਕ ਮਿੰਟ, ਕਾਹਲੀ ਵੱਡੀ ਹੋਈ। ਹਾਏ, ਕਿੰਨੀ ਕਾਹਲੀ ਪਈ ਆ।
ਚੱਲ ਉੱਠ, ਚੱਲ ਚੱਲ। ਆਹ ਭੁੱਖ ਨਹੀਂ ਲੱਗਣੀ ਫਿਰ? ਦੁੱਧ ਨਹੀਂ ਪੀਣਾ? ਹੈਂ, ਪੀਣਾ? ਪੈਸੇ ਤੇ ਮੰਮਾ ਨੂੰ ਦੇ ਦੇ।
ਇਹ ਕੀ ਆਂਦਾ ਵਾ? ਮਾਂ ਪੀ ਲਓ, ਮਾਂ ਪੀ ਲਓ ਮਾਮਾ।
ਕਿੰਨੀ ਪਿਆਸ ਹੋਈ।
ਉਹ ਤੇ ਮੈਨੂੰ ਲੱਗਦਾ ਡੈਡੀ ਨਾਲ ਉਧਰ ਗਈ ਹੋਣੀ ਨਾ ਬੱਲਾ ਬੱਲਾ ਨਾਲ ਉਧਰ ਘੁੰਮਣ।
ਚਿਪਸ ਵੀ ਖਾਧੇ, ਉਹਦੇ ਨਾਲ ਪਿਆਸ ਲੱਗੀ।
ਐ ਜਾ, ਕਿੱਥੋਂ ਆਇਆ ਵਾ? ਭੂਈ ਕੋ ਹੈ? ਭੂਈ ਕਾ ਗਿਆ ਸੀ? ਦਾਦੀ ਕਿੱਥੇ? ਭੂਈ ਕਾ ਕੀ ਲੈਣਾ ਆ? ਤੇ ਜਾ ਦਾਦੇ ਨੂੰ ਕਹਿ ਕਿ ਦਾਦਾ ਜੀ ਚੀਜ਼ੀ ਦੇ ਦਿਓ। ਜਾ ਦਾਦਾ ਜੀ ਨੂੰ ਕਹੋ ਨਾ। ਹਾਂ, ਦਾਦਾ ਜੀ ਚੀਜ਼ੀ ਦੇ ਦਿਓ। ਆ ਜਾਓ ਜਾਓ ਜਾਓ, ਕਹਿ ਕੇ ਆਓ ਨਾ ਹੁਣ। ਹੈਂ, ਕਿੱਥੇ ਮੰਮਾ? ਚੱਲ ਜਾ ਫਿਰ, ਚੀਜ਼ੀ ਦੀ ਲੈ ਆ ਜਾ ਦਾਦਾ। ਕਿਉਂ ਨਹੀਂ? ਪਹਿਲਾਂ ਮੰਗੀ ਜਾਂਦੀ, ਹੁਣ ਕਹਿੰਦੀ ਮੈਂ ਜਾਣਾ ਨਹੀਂ ਆ। ਲੈ, ਇਹਦੇ ਕੋ ਪਤਾ ਲੱਗਦਾ, ਇਹਦੀ ਮਾਂ ਵਰਗੀ ਆ, ਕੋਈ ਨਹੀਂ ਪਤਾ ਲੱਗਦਾ ਕਿੱਧਰ ਨੂੰ ਘੁੰਮ ਜਾਣਾ।
ਹਾਂ ਲੈ ਵੀ ਅੱਜ ਆ ਇੰਨੀਆਂ ਪੈਂਟਾਂ ਜਿਹੜੀਆਂ ਨੇ ਇਹ ਕੱਢ ਦਿੱਤੀਆਂ। ਆਹ ਤੇ ਬਹੁਤ ਪੁਰਾਣੀ ਪੈਂਟ ਆ ਨਾ, ਇਹ ਮਕਲੋੜਗੰਜ ਲਈ ਸੀਗੀ ਉਹ, ਉਦੋਂ ਦੀ ਪੈਂਟ ਆ ਇਹ। ਤੇ ਮੇਰੇ ਸਾਹ ਮਕਲੋੜਗੰਜ ਗਿਆ ਨੂੰ ਸਾਨੂੰ ਡੇਢ ਸਾਲ ਹੋ ਗਿਆ ਵਾ। ਤੇ ਆਹ ਵੀ ਪੁਰਾਣੀ ਕਾਫੀ ਪੈਂਟ ਆ, ਇਹ ਕੱਢਤੀਆਂ ਯਾਰ ਦੋਨਾਂ ਨੂੰ। ਤੇ ਆਹ ਟੀ ਸ਼ਰਟਾਂ, ਆਪਣਾ ਕਮੀਜ਼, ਕਮੀਜ਼ਾਂ ਆ, ਆਹ ਟੀ ਸ਼ਰਟ ਆ, ਇਹ ਵੀ ਪੁਰਾਣੀ ਆ, ਆਹ ਵੀ ਬਹੁਤ ਪੁਰਾਣੀ, ਕਾਫੀ ਪੁਰਾਣੀ ਆ। ਆਹ ਕਮੀਜ਼ਾਂ ਟਾਈਟ ਹੋ ਗਈਆਂ ਨੇ, ਇਹਨਾਂ ਦੇ ਪੱਲੇ ਹੁਣ ਕੁਛ ਨਹੀਂ ਰਿਹਾ, ਟਾਈਟ ਬਹੁਤ ਜ਼ਿਆਦਾ ਨੇ। ਤੇ ਆਹ ਰੰਗ ਹੀ ਨਹੀਂ ਪਸੰਦ ਹੈਗਾ ਵੀ, ਬਸ ਇਹ ਕੱਢਤੀਆਂ ਹੁਣ ਬਾਹਰ। ਅਲਮਾਰੀ ਥੋੜ੍ਹੀ ਜਿਹੀ ਹੌਲੀ ਕਰਤੀ ਆ ਵੀ, ਠੀਕ ਆ ਨੀ ਗੱਲ। ਹੁਣ ਆਹ ਟੀ ਸ਼ਰਟ ਇਹ ਐਨ ਫੇਰ ਡਿੱਗ ਪਈਆਂ ਆਪਣੇ ਆਪ। ਹਰਗੁਣ ਬੁਲਾਓ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਬੁਲਾਓ। ਉੱਚੀ ਬੁਲਾਈ ਦਿੰਦੀ ਕਿ ਮੂੰਹ 'ਚ ਬੋਲ ਗਈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਮੈਂ ਉਮੀਦ ਕਰਦਾ ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ। ਤੇ ਹੁਣ ਹਰਗੁਣ ਨੂੰ ਲੱਗਾ ਸੌਣ, ਤੇ ਇਹ ਸੌਣ ਨਹੀਂ ਡਈ ਵੀ, ਐਵੇਂ ਵਿੱਚ ਕਰੀ ਜਾਂਦੀ ਹੈ ਪਾਪਾ ਪਾਪਾ ਜਾਣ ਕੇ ਕਰਨ ਡਈ। ਬਸ ਇਹਨੂੰ ਪਤਾ ਲੱਗ ਗਿਆ ਨਾ ਵੀ ਵਲੌਗ ਸ਼ੂਟ ਕਰਨ ਡਿਆ, ਹੁਣ ਇਹਨੇ ਬੋਲੀ ਜਾਣਾ, ਬਸ ਬੋਲੀ ਜਾਣਾ। ਹੁਣ ਇਹਨੇ ਬਸ ਪਾਪਾ ਪਾਪਾ। ਕੀ ਕੀ ਹੁੰਦਾ ਤੈਨੂੰ ਉਹਦਾ ਹੈਂ? ਲੈ ਬਸ ਆਪਣੇ ਲਈ ਇੱਕ ਫੀਲ ਕਰਾਉਂਦੀ ਵੀ ਮੈਂ ਸਤਾਉਣ ਡਈ ਹਾਂ ਪਾਪਾ ਨੂੰ, ਕਿ ਹੋਰ ਕੀ ਵੀ ਬੋਲੇ ਨਾ ਇਹ। ਹਾਂਜੀ, ਐ ਨਹੀਂ ਕਿਤੇ ਪੁੱਤ ਮੇਰਾ ਰਾਜਾ। ਵੀ ਸਵੇਰ ਦੇ ਗਏ ਹੋਏ ਨੇ ਕਿਰਨ ਦੀਦੀ ਹੁਣਾਂ ਵੱਲ, ਕਿਉਂਕਿ ਹਨੀ ਭਾਜੀ ਗਏ ਨੇ ਸ਼੍ਰੀ ਦਰਬਾਰ ਸਾਹਿਬ, ਉੱਥੇ ਸੇਵਾ ਕਰਦੇ ਨੇ ਉਹ ਲੰਗਰ ਹਾਲ ਦੇ ਵਿੱਚ ਫਿਰ, ਤੇ ਉਹ ਸੇਵਾ ਕਰਨ ਵਾਸਤੇ ਗਏ ਨੇ ਦਰਬਾਰ ਸਾਹਿਬ। ਤੇ ਭਾਜੀ ਆ ਜਾਂਦੇ ਹੁੰਦੇ ਸ਼ਾਮੀ, ਕੋਈ ਪਤਾ ਨਹੀਂ ਭਾਜੀ ਦਾ ਤਿੰਨ ਵਜੇ ਆ ਜਾਣ, ਚਾਰ ਵਜੇ ਆ ਜਾਣ, ਪੰਜ ਵਜੇ, ਉਹਨਾਂ ਦਾ ਨਾ ਜਾਣ ਦਾ ਟਾਈਮ ਦਾ ਪਤਾ ਹੁੰਦਾ ਨਾ ਵਾਪਸ ਆਉਣ ਦੇ ਟਾਈਮ ਦਾ। ਤੇ ਜਦੋਂ ਭਾਜੀ ਆਉਣਗੇ ਫਿਰ ਮੰਮੀ ਆਉਣਗੇ ਵਾਪਸ। ਆ ਯਾਰ ਮੇਰੀ ਕੁੜੀ ਦੇ ਹੁਣੇ ਲੜ ਜਾਣਾ ਸੀ ਕੰਨ ਖਜੂਰਾ ਹੀ ਨੇ, ਮੈਂ ਮਾਰਤਾ ਉਹਦਾ। ਇਹ ਇਹਦੇ ਚੋਂ ਨਿਕਲਿਆ ਕਿ ਸੰਦੀਪ ਹੱਥ ਧੋਣ ਡਈ ਤੇ ਇੱਥੇ ਮੇਰੀ ਕੁੜੀ ਖਲੋਤੀ ਤੇ ਇੱਥੇ ਇਹ ਡਿੱਗ ਪਿਆ ਆਣ ਕੇ, ਵੇਖ ਲਓ ਮਾਰਤਾ ਹੁੰਦਾ ਕਿੱਦਾਂ ਇਹਦੇ ਪੈਰ ਜਿਹਾ। ਦਦਨ ਕਾ ਛੇਤੀ ਆ, ਕਹ ਭਾਊ ਭੱਜ ਕੇ ਭੱਜ ਕੇ ਜਾ, ਕਹਿ ਕੇ ਆ, ਕਹ ਛੱਪ, ਕਹ ਛੱਪ ਆ ਗਿਆ ਨਿੱਕਾ, ਕਹ ਨਿੱਕਾ ਛੱਪ ਆ ਗਿਆ। ਉਹ ਵੇਖੋ ਲੜ ਜੀ ਕਿੱਡਾ ਵੱਡਾ ਕੰਨ ਖਜੂਰਾ, ਇਹਦੇ ਲੜ ਜਾਣਾ ਹੁਣੇ, ਐਡਾ ਵੱਡਾ ਇਹਦੇ ਪੈਰਾਂ ਨਾਲ ਡਿੱਗਾ। ਜਾਓ ਵਿਖਾ ਕੇ ਉਹ ਦਦਨ। ਲੈ ਵੀ ਇਹਨੂੰ ਬਾਹਰ ਕੱਢਦਾ ਹੁਣ। ਚੱਲ ਸ਼ੇਰਾ, ਤੈਨੂੰ ਕੀੜੀਆਂ ਖਾਣਗੀਆਂ। ਚੱਲ ਆ ਜਾਂਦਾ ਈ ਉਹ। ਹੂੰ, ਤੂੰ ਲਾ ਦੇ ਹੁਣ ਪੱਗਾਂ ਤੈਅ ਕਰਕੇ ਰੱਖ ਦੇ ਤੇ ਮੈਂ ਆਉਣਾ ਆ ਹੁਣ, ਠੀਕ ਆ। ਮੈਂ ਮੈਂ ਆਪਣੀ ਗੱਡੀ ਦੀ ਇਹਦੀ ਸਕੂਟਰੀ ਦੀ ਸਰਵਿਸ ਕਰਾ ਰਿਹਾ ਹਾਂ ਗੁਰਦੁਆਰਾ ਸਾਹਿਬ ਦੇ ਨਾਲ ਹੀ ਆ, ਨਵੀਂ ਦੁਕਾਨ ਖੁੱਲੀ। ਦੋਸਤ ਹੀ ਮੇਰਾ ਬਾਹਰੋਂ ਆਇਆ ਹੁਣ ਉਹ, ਤੇ ਉਹੀ ਕੰਮ ਕਰਦਾ ਪਹਿਲਾਂ ਮੋਪੜ ਦਾ ਹੀ ਕਰਦਾ ਸਕੂਟਰੀਆਂ ਮੋਟਰਸਾਈਕਲਾਂ ਦਾ, ਤੇ ਹੁਣ ਬਿਲਕੁਲ ਕਰਵਾ ਲਿਆਉਣੀ। ਤੇ ਹੁਣ ਚੱਲਦੇ ਹਾਂ ਆਪਾਂ। ਪਹਿਲੀ ਸਰਵਿਸ ਆ ਜਿਉਂ ਦੀ ਲਿਆਂਦੀ ਆ, ਸਰਵਿਸ ਕਰਾਈ ਨਹੀਂ ਅਰਕਾ ਪਹਿਲੀ ਆ। ਹਾਂਜੀ, ਜਦੋਂ ਜਦੋਂ ਮੈਂ ਵਲੌਗ ਸ਼ੂਟ ਕਰਦਾ ਉਦੋਂ ਬੋਲਦੀ ਆ ਹਨਾ। ਸਕੂਟਰੀ ਲੱਗੀ ਹੋਈ ਹੈ ਸਰਵਿਸ ਤੇ, ਤੇ ਫਿਲਟਰ ਤੁਹਾਨੂੰ ਚੈੱਕ ਕਰਾਉਂਦਾ ਮੈਂ। ਫਿਲਟਰ ਲਾਦਾ ਖਲਵਾਇਆ ਨਹੀਂ ਜਿੰਨਾ ਕੁ ਮੈਂ ਲਈ ਆ। ਆਹ ਆਹ ਫਿਲਟਰ ਕਦੀ ਖਲਵਾਇਆ ਨਹੀਂ ਸਕੂਟਰੀ ਦਾ। ਲਿਆ ਤੁਹਾਡਾ ਭਲਾ ਜੇ ਭਰਿਆ ਪਿਆ ਵਾ ਰਿਬ ਦੇ ਨਾਲ ਕਿੱਦਾਂ ਹੈ।
ਕੀ ਹਾਲ ਬਣ ਗਿਆ ਵਾ ਇਹ। ਮੈਨੂੰ ਲੱਗਦਾ ਸਾਰਾ ਜੁਗਾੜ ਜਿਹਾ ਬਣਾ ਕਿ ਵਿੱਚ ਫਿਕਸ ਆ। ਇੰਜਨ ਦੇ ਵਿੱਚੋਂ ਤੇਲ ਕੋਈ ਇੰਨਾ। ਕਿਆ ਕਿੱਥੇ ਚੱਲਿਆ ਵਾਂ? ਪਹਿਲਾਂ ਦੱਸ ਨਾ ਕਿੱਥੇ ਚੱਲਿਆ, ਕਿੱਥੇ ਚੱਲਿਆ, ਕਿੱਥੇ ਚੱਲਿਆ ਵਾਂ? ਪਹਿਲਾਂ ਦੱਸ ਕਿੱਥੇ ਚੱਲਿਆ। ਪਹਿਲਾਂ ਮੈਨੂੰ ਦੱਸ ਕੇ ਜੇ ਬਾਹਰ ਚੱਲਿਆ ਵਾਂ। ਹੈਂ, ਬਾਹਰ ਕੀ ਆ, ਬਾਹਰ ਕੀ ਆ? ਪਹਿਲਾਂ ਬਾਏ ਕਰ, ਚੱਲ ਚੱਲ ਬਾਏ ਕਰ, ਹੱਥ ਨਾ ਕਰੋ, ਬਾਏ। ਚੱਲ ਜਾਓ ਜਾਓ। ਨਹੀਂ ਮੇਰੇ ਚੰਦ, ਨਹੀਂ ਮੇਰਾ ਸੂਰਮਾ। ਇਹ ਸਾਸੀ ਨਗਰ ਚੱਲੀਏ ਜੀ ਹੁਣ। ਸਾਸੀ ਨਗਰ ਦਾ ਮੇਲਾ ਲੱਗ ਗਿਆ ਤੇ ਹੁਣ ਉਧਰ ਨੂੰ ਆਪਣਾ ਜਾਣਾ ਸਟਾਰਟ ਕਰ ਦੇਣਾ ਆ ਕਿ ਨਹੀਂ ਵੀ?
ਹਾਲੇ ਨਹੀਂ ਲੱਗਾ।
ਥੋੜਾ ਬਹੁਤ ਸ਼ਾਮ ਨੂੰ ਖੁੱਲਦਾ ਆ ਕਿ ਇਸ ਟਾਈਮ ਹੁਣ ਲੱਗ ਗਿਆ ਥੋੜਾ ਬਾਹਲਾ। ਪੰਘੂੜੇ ਵੀ ਲੱਗ ਗਏ ਸੱਚ, ਆ ਕੈਂਪ 'ਚ ਲੱਗ ਗਏ ਪੰਘੂੜੇ।
ਹਨਾ।
ਹਾਂ ਲੈ, ਮਜ਼ਾਕ ਨਹੀਂ।
ਕੈਂਪ ਚ
ਹਾਂ ਲੈ, ਟਮਾਟਰ ਤੇ ਡੇਗੀ ਪਿਆ ਤੇ ਮੇਰਾ ਟਮਾਟਰ ਡੇਗੀ ਪਿਆ।
ਕਿਆ ਏ?
ਕਿਆ ਇਹ? ਹਾਂ ਬਾਹਰ
ਵਾਈ ਉਧਰ ਬਾਹਰ ਵਾ ਕੇ ਆਏ।
ਹਰਗੁਣ ਆ ਗਏ, ਖੋਲੋ ਫਿਰ।
ਪੈਰ।
ਆਈ ਨਹੀਂ ਕਿੰਨੀ ਠੰਡੀ ਹੋਈ ਹੈ।
ਕਿਤੇ ਨਹੀਂ, ਕਿਤੇ ਨਹੀਂ। ਹਾਂ ਹੁਣ ਹੂਟ ਹੁਣ ਹੂਟਾ ਲੈਣਾ, ਵੇਖੀ। ਚੱਲ ਜਾ।
ਹੋਰ।
ਲਾ ਟਮਾਟਰ ਬੜੇ ਮਜ਼ੇਦਾਰ, ਵਾਹ ਟਮਾਟਰ ਬੜੇ
ਆ ਜਾ ਆ ਜਾ।
ਚੱਲ
ਮਜ਼ੇਦਾਰ।
ਆ ਆ ਆ ਉਡਾ ਉਡਾ
ਹਾਂ, ਐ ਬੜੇ ਕਰ ਲੈਂਦੀ ਹੈ ਨਾ।
ਆਪ ਐਂ ਕਰ ਲੈਂਦੀ।
ਉਡਾ ਲੈਣਾ।
ਚਲੋ ਹੂਟਾ ਲਓ, ਹੂਟਾ।
ਬਾਏ।
ਬਾਹਰ ਨਹੀਂ ਜਾਣਾ।
ਬਾਹਰ ਨਹੀਂ ਜਾਣਾ, ਬਾਹਰ ਇੱਥੇ ਆ ਗਏ ਭਾਜੀ ਹੁਣੀ।
ਕੀੜੀ ਲੜੀ ਲਾਲ ਉਹ ਦਹੀਂ ਲੈਣ ਡਿਆ ਪਿਆ, ਮੈਂ ਬਾਹਰ ਇੱਥੋਂ ਵੇਖਿਆ, ਮੈਂ ਉਹ ਕੀ ਦੰਦੀ ਤੇ ਲਾਲ ਕੀ ਲਾਲ ਕੀੜੀ ਬੜਾ ਉਹਦੇ ਨਾਲ ਸੁੜ ਸੁੜ ਹੋਣ ਡਿਆ।
ਕੀ ਲੜਿਆ ਕੀੜੀ? ਅੱਛਾ
ਬੜੀ ਤੱਤੀ ਹੋ ਗਈ ਸੀ।
ਆਏ ਤੇ
ਫਿਰ ਨਿਆਣੇ ਨੇ ਵਿਚਾਰੇ ਨੇ ਕਿਹੜਾ ਲੜੀ ਤੇ ਦੱਸਣੀ ਹਨਾ।
ਹੂੰ ਸਹੀ ਗੱਲ। ਹੁਣ ਚੱਲੇ ਆਪਾਂ ਸ਼ਾਸਤਰੀ ਨਗਰ ਤੇ ਉੱਥੋਂ ਮੈਂ ਕਿਹਾ ਗੋਲਾ ਖਾਈਏ, ਨਾਲੇ ਥੋੜਾ ਘੁੰਮ ਆਉਂਦੇ, ਦੇਖਦੇ ਕਿੰਨੀ ਕੁ ਮਾਰਕੀਟ ਲੱਗ ਗਈ ਜਾਂ ਕਿੰਨੀ ਕੁ ਨਹੀਂ ਲੱਗੀ ਅਜੇ। ਤੇ ਹਰਗੁਣ ਘਰੇ ਹੀ ਆ, ਮੈਂ ਤੇ ਸੰਦੀਪ ਹੀ ਬਸ ਚੱਲੇ ਆ। ਲੈ ਵੀ ਵਾਧੂ ਰੌਣਕ ਹੋ ਗਈ ਹੁਣ। ਗੋਲੇ ਵਾਲਾ ਲੱਗਾ ਹੋਊਗਾ ਕਿ ਨਹੀਂ? ਮੈਂ ਆਇਆ ਤਾਂ ਹੈਗਾ ਸਪੈਸ਼ਲੀ ਗੋਲਾ ਖਾਣ। ਲੈ ਰੌਣਕ ਵਾਧੂ ਆ ਵੀ ਦੁਕਾਨ ਲੱਗ ਗਈ ਇੱਧਰ ਵੀ ਹੈਗਾ ਹੈਗਾ ਗੋਲੇ ਵਾਲਾ ਸਾਹਮਣੇ। ਲੈ ਵੀ ਗੋਲਾ ਖਾਣ ਵਾਸਤੇ ਆਏ ਆ। ਮੈਂ ਤੇ ਗੋਲਾ ਖਾ ਕੇ ਘਰੇ ਚੱਲ ਜਾਣਾ, ਲੈਣਾ ਕੁਝ ਨਹੀਂ ਅਜੇ, ਸ਼ਾਪਿੰਗ ਨਹੀਂ ਕੋਈ ਵੀ ਕਰਨੀ ਆਪਾਂ। ਅਜੇ ਅੰਕਲ ਜੀ ਦੁਕਾਨਾਂ ਘੱਟ ਹੀ ਲੱਗੀਆਂ ਨਾ, ਅਜੇ ਵੀ ਲੱਗਣ ਡਈਆਂ ਹੌਲੀ ਹੌਲੀ ਕਰਕੇ।
ਅਲੇ ਮੇਲਾ ਲਾਉਣ ਗਏ, ਮੇਲਾ ਲਾ
ਇੱਧਰ ਵੀ ਆ ਗਈਆਂ, ਲੈ ਇੱਧਰ ਟੇਬਲ ਟੂਬਲ ਲੱਗੇ ਹਨਾ।
ਮੇਲਾ ਲਾਉਣ ਗਏ ਨਾ।
ਹਾਂ ਹਾਂ ਲੱਗ ਜਾਣੀਆਂ ਹੋਰ ਦੋ ਕੁ ਦਿਨਾਂ ਦੀ ਗੱਲ ਆ ਕਹਿੰਦੇ।
ਜਨਮ ਅਸ਼ਟਮੀ ਦਾ ਮੇਲਾ ਲਾਉਣ ਗਏ।
ਹਾਂ ਹਾਂ ਬਹੁਤ ਸਵਾਦ ਹੈ, ਟੇਸਟੀ।
ਫੇਵਰੇਟ ਇਹਨਾਂ ਦਾ ਗੋਲਾ।
ਤੇ ਆ ਗਈਆਂ ਪਲੇਟਾਂ ਪਲੂਟਾਂ ਦੇਖੋ।
ਆ ਆਪਣੀ ਹਰਗੁਣ ਵਾਸਤੇ ਛੋਟੀ ਜਿਹੀ ਆ ਲੱਗੀਆਂ ਹੋਈਆਂ। ਆ ਮੈਟ ਵਿੱਚ ਆਈਆਂ ਹੁਣ ਆ ਵੀ। ਕੱਲੀ ਕੱਲੀ ਸਾਢੇ ਤਿੰਨ ਸੌ ਦੀ ਕੈਟਲ ਆ। ਕੈਟਲ ਜਿਹੜੀ ਸਾਢੇ ਤਿੰਨ ਸੌ ਦੀ ਹੈ, ਪਰ ਇਹ ਆ ਵੀ ਚੀਨੀ ਦੀ, ਇਹ ਵੀ ਟੁੱਟ ਜਾਣੀ ਆ ਵੀ, ਹਨਾ।
ਨਿਊ ਸੈੱਟ ਜਿਹਾ ਪਰ ਮੈਂ ਉਹ ਵੀ ਖੜਿਆ ਸੈੱਟ।
ਆਹ ਵਧੀਆ ਨਾ, ਆ ਫੋਟੋ ਫਾਟੋ ਝਾੜਨ ਵਾਸਤੇ ਐ ਜਿਵੇਂ ਝਾੜਨ। ਆਹ ਵੇ ਆਹ ਕੱਪ ਕਿੰਨੇ ਪਿਆਰੇ ਹਨਾ, ਕੱਪ ਹੀ ਬੜੇ ਆਏ ਨਿੱਕੇ ਨਿੱਕੇ। ਆਹ ਵਧੀਆ ਸਗੋਂ ਆਹ ਨਾ ਨ- ਆਪਣਾ ਜਿੰਨਾ ਕੁ ਜਿਹੜੇ ਜ਼ਿਆਦਾ ਕੱਪ ਭਰ ਭਰ ਚਾਹ ਦਿੰਦੇ ਨਾ, ਉਹਨਾਂ ਨੂੰ ਆਹ ਕੱਪ ਦੇ ਕੇ ਵੀ ਥੋੜ੍ਹੀ ਥੋੜ੍ਹੀ ਚਾਹ ਪਾ ਕੇ ਦਿਆ ਕਰੋ, ਹਨਾ। ਆ ਵੇ ਹਰਗੁਣ ਇਹਨਾਂ ਵੱਲ ਵੇਖ ਨਾ ਰੋਟੀ ਰਾਟੀ ਖਾ ਲਿਆ ਕਰੂਗੀ। ਆਹ ਚੀਜ਼ਾਂ ਕਿੰਨੀਆਂ ਪਿਆਰੀਆਂ ਬੱਚਿਆਂ ਵਾਸਤੇ। ਆਹ ਕੀ ਆ? ਫਰਾਈ ਪੈਨ। ਆਹ ਫਰਾਈ ਪੈਨ ਇਹਨੂੰ ਕਹਿੰਦੇ?
ਵੈਸੇ ਹੀ ਉਹ ਜਿਵੇਂ ਫਰਿੱਜ ਪਾ ਕੇ।
ਅੱਛਾ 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 ਅੱਛਾ, ਸਰਵ ਕਰਨ ਦੇ ਲਈ ਹੁੰਦਾ। ਠੀਕ ਠੀਕ, ਕੋਈ ਨਾ ਕੋਈ ਮੈਂ ਨਹੀਂ ਮੈਂ ਉਹ ਉੱਥੇ ਰੱਖ ਸਕਦੇ ਸੀ। ਅਭੀ ਹੁਣ ਚੱਲ ਪਏ ਆ ਘਰੇ, ਸ਼ਾਪਿੰਗ ਤੇ ਕੋਈ ਨਹੀਂ ਕੀਤੀ ਕੁਤੀ, ਬਸ ਆ ਗਏ ਆ। ਗੋਲਾ ਖਾਣ ਗਏ, ਮਾਰਕੀਟ ਵਿਖਾਤੀ ਹੈ ਤੁਹਾਨੂੰ, ਕੌਲੀਆਂ ਪਲੇਟਾਂ ਵਿਖਾਈਆਂ, ਬਸ ਇਹੋ ਆਈਆਂ ਅਜੇ। ਅਜੇ ਝੁਮਕੇ ਝਮਕੇ ਨਹੀਂ ਆਏ ਕੁੜੀਆਂ ਵਾਸਤੇ ਜਿਹੜੇ ਹੁੰਦੇ ਕਾਂਟੇ ਕੁੰਟੇ ਜੇ, ਉਹ ਨਹੀਂ ਆਏ ਅਜੇ।
ਹਾਲੀ ਮੇਕਅਪ ਵਾਲੀਆਂ ਦੁਕਾਨਾਂ ਲੱਗਣੀਆਂ ਵਾ, ਜਿੱਥੇ ਟੋਪਸ ਵਗੈਰਾ ਹੁੰਦੇ ਇਕੱਲੇ ਤੇ ਰੈਡੀ ਤੇ ਕਰਨ ਦੇ ਹਾਲੀ ਦੁਕਾਨਾਂ। ਦੇਖੋ ਹੁਣ ਕਿੱਦਾਂ ਲੱਗਦੀਆਂ। ਬਾਕੀ ਭਾਂਡਿਆਂ ਵਾਲੀਆਂ ਤੇ ਬਹੁਤ ਲੱਗ ਗਈਆਂ ਵਾ ਹਨਾ। ਟੇਬਲ ਕਵਰ, ਸੋਫਿਆਂ ਦੇ ਕਵਰ, ਇਸ ਤਰ੍ਹਾਂ ਸਾਰੇ ਲੱਗ ਗਏ ਆ। ਹੁਣ ਆ ਗਏ ਆਪਾਂ ਘਰੇ।
ਪਲਾਸ ਪਲੂਸ ਵਾਲੀਆਂ ਲੱਗੀਆਂ, ਉਹਨੂੰ ਕੀ ਕਹਿੰਦੇ ਹੁੰਦੇ ਆ ਯਾਰ? ਪਲਾਸ ਪੇਚਕਸ ਜਿੱਥੋਂ ਮਿਲਦੇ, ਉਹ ਨਹੀਂ ਮੈਨੂੰ। ਹਾਰਡਵੇਅਰ, ਹਾਰਡਵੇਅਰ ਦੀ ਦੁਕਾਨ ਕਹਿੰਦੇ ਉਹਨੂੰ।
ਹੈਂ? ਅੱਛਾ।
ਦੇ ਦੋ ਪਾਣੀ ਦੇ ਦੋ, ਦੇਨੇ ਦੇਨੇ ਪੁੱਤ ਦੇਨੇ ਆ। ਜਾਂ ਨਾਸਾਂ ਮਲੀ ਜਾਂਦੀ ਹੈ ਵੀ ਨਜ਼ਰ ਲੱਗ ਗਈ ਇਹਨੂੰ। ਬਾਕੀ ਮੈਂ ਤੁਹਾਨੂੰ ਦੱਸਦਾ ਵਾਂ, ਜਿਹੜੇ ਇੱਥੇ ਬਾਬਾ ਜੀ ਦੇ ਵਿਆਹ ਦੇ ਭਾਂਡੇ ਲੱਗੇ ਹੋਏ ਆ ਜਾਂ ਕੋਈ ਵੀ ਸਮਾਨ ਮੰਨ ਲਓ ਲੱਗਾ ਵਾ, ਆਪਣਾ ਸੰਦੀਪ ਨੇ ਜਿਵੇਂ ਦੱਸਿਆ ਵੀ ਸੋਫਿਆਂ ਦੇ ਕਵਰ ਹੋ ਗਏ, ਫਲਾਵਰ ਹੋ ਗਏ, ਹਨਾ, ਇੱਦਾਂ ਦੇ ਟੈਡੀ ਬੀਅਰ ਹੋ ਗਏ, ਇਹ ਚੀਜ਼ਾਂ ਮਤਲਬ ਇਹਨਾਂ ਨੇ ਕੀ ਕਰਨਾ, ਹਾਰਡਵੇਅਰ ਦਾ ਸਮਾਨ ਵੀ ਹੋ ਗਿਆ ਜਿੱਦਾਂ, ਇਹ ਇਹਨਾਂ ਨੇ ਕੀ ਕਰਨਾ ਹੁੰਦਾ ਵਾ, ਇਸ ਟਾਈਮ ਪੂਰਾ ਰੇਟ ਬਹੁਤ ਜ਼ਿਆਦਾ ਹਾਈ ਰੇਟ ਰੱਖਿਆ ਹੋਇਆ ਇਸ ਟਾਈਮ ਇਹਨਾਂ ਨੇ। ਜਦੋਂ ਇਹਨਾਂ ਨੂੰ ਮਤਲਬ ਵੀਹ ਕੁ ਦਿਨ ਬੀਤ ਜਾਂਦੇ ਨਾ, ਵੀਹ ਕੁ ਦਿਨ ਜਦੋਂ ਹੋ ਜਾਣੇ ਇਹਨਾਂ ਨੂੰ, ਉਸ ਤੋਂ ਬਾਅਦ ਵਿੱਚ ਇਹਨਾਂ ਨੇ ਕੀ ਕਹਿ ਕਰ ਦੇਣਾ ਜਾਂ ਅੱਧੋ ਅੱਧ ਦਾ ਫਰਕ ਪਾ ਦਿੰਦੇ ਆ ਵੀ, ਕਿਉਂਕਿ ਮੁੜ ਕੇ ਇਹਨਾਂ ਨੇ ਵਾ ਇੱਥੋਂ ਚੱਕ ਦੇਣਾ ਹੁੰਦਾ ਸਮਾਨ ਅਤੇ ਜਿਹੜਾ ਥੋੜ੍ਹਾ ਸਮਾਨ ਹੁੰਦਾ ਫਿਰ ਨਿਕਲ ਜਾਂਦਾ ਇਹਨਾਂ ਦੇ, ਵਿਕ ਜਾਂਦਾ। ਕਿਉਂਕਿ ਕਮਾਈ ਤਾਂ ਕਰ ਲੈਂਦੇ ਪਹਿਲਾਂ ਪਹਿਲਾਂ ਜਿਹੜਾ ਸਮਾਨ ਨੇ ਲੈਣਾ ਤਾਂ ਬਾਅਦ ਵਿੱਚ ਜਿਹੜਾ ਨਹੀਂ ਆ ਉਹਦੇ 'ਚ ਥੋੜ੍ਹਾ ਬਹੁਤ ਕਮਾਈ ਕਰਕੇ ਤੇ ਮਿੰਟੋ ਮਿੰਟ ਹੀ ਵੇਚੀ ਜਾਂਦੇ ਸਮਾਨ ਇਹ, ਐਵੇਂ ਦਾ ਹਿਸਾਬ ਆ। ਅਸੀਂ ਤਾਂ ਕੋਸ਼ਿਸ਼ ਕਰਦੇ ਵੀ ਲਾਸਟ 'ਤੇ ਹੀ ਜਾ ਕੇ ਸਮਾਨ ਲੈਂਦੇ ਨੇ, ਪਹਿਲਾਂ ਨਹੀਂ। ਹਰਗੁਣ ਹਰਗੁਣ ਸੈਰ ਕਰਨ ਜਾਣਾ, ਸੈਰ ਜਾਣਾ ਆ? ਆ ਚੱਕ ਫੇਰ ਇਹਨੇ ਅਲਮਾਰੀ ਦੇ ਵਿੱਚ ਰੱਖਤੇ। ਮੈਂ ਕਹਿਣ ਡਿਆ ਵੀ ਇਹ ਕਿਸੇ ਨੂੰ ਦਿੱਤੇ ਜਾਂਦੇ ਚੰਗਾ ਸੀ, ਕੋਈ ਲੋੜਵੰਦ ਨੂੰ। ਹਰਗੁਣ ਕਿੱਥੇ ਚੱਲੇ ਜੇ ਪੁੱਤ? ਕਿੱਥੇ ਚੱਲੇ ਬਾਹਰ? ਦੱਸੋ ਕਿੱਥੇ ਚੱਲੇ ਜੇ?
ਸੈਰ ਕਰਨ।
ਸੈਰ ਕਰਨ ਕਹਿ, ਸੈਰ
ਜਦੋਂ ਫੋਨ ਚ ਆ ਜਾਂਦਾ ਫਿਰ ਨਹੀਂ ਬੋਲਦੀ।
ਕਰਨ, ਸੈਰ ਕਰਨ।
ਸ਼ਹਿਰ
ਪਾਇਆ।
ਬਾਰਿਆ ਕਹਿੰਦੀ, ਬਾਰਿਆ ਬਾਰਿਆ ਵਾ। ਕਿੱਦਾਂ ਹਰਗੁਣ, ਕਿੰਨੇ ਬਾਰਿਆ?
ਕਿੰਨੇ ਬਾਰਿਆ?
ਆ ਕਿੱਧਰ ਗੱਡੀ ਲਾਤੀ, ਇੱਧਰ ਨੂੰ ਲਾਓ।
ਕਹਿੰਦੀ ਬਾਹਰ ਆ, ਝੂਠਾ ਹੀ ਕਹਿੰਦੀ ਕਹਿੰਦੀ ਬਾਹਰ ਆ ਮੈਨੂੰ। ਚਲੋ ਜਾਓ ਵੀ ਸੈਰ ਕਰੋ ਏ, ਬਾਏ। ਆ ਦੀਦੀ ਹੁਣਾਂ ਨੇ ਇਹਨੂੰ ਬੜੇ ਪਿਆਰ ਨਾਲ ਲਿਆ ਕੇ ਦਿੱਤਾ ਸੀਗਾ ਤੇ ਆ ਇਹਨੇ ਪਾੜ ਕੇ ਸੁੱਟ ਦਿੱਤਾ। ਲੈ ਆ ਕਰਤੇ ਦੋ ਫਾੜ। ਹੁਣ ਜਿਹੜਾ ਇਹਦਾ ਜਿਹੜੇ ਵਾ ਕਪੂਰ ਹੈ ਨਾ, ਉਹ ਆਨਲਾਈਨ ਮੰਗਵਾਇਆ ਹੋਇਆ। ਮੈਂ ਕਿਸੇ ਕਿਸੇ ਨੂੰ ਪੁੱਛਿਆ ਸੀਗਾ ਵੀ ਕਿਹੜਾ ਕਪੂਰ ਪੈਂਦਾ, ਤੇ ਉਹ ਇੱਕ ਦੀਦੀ ਹੈਗੇ ਨੇ ਆਪਣੇ, ਉਹਨਾਂ ਨੇ ਫਿਰ ਮੈਨੂੰ ਐਮਾਜ਼ੋਨ ਤੋਂ ਲਿੰਕ ਭੇਜਿਆ ਵੀ ਆਹ ਵਾਲਾ ਆਰਡਰ ਕਰ ਲਿਆ। ਫਿਰ ਮੈਂ ਆਰਡਰ ਕੀਤਾ ਹੋਇਆ ਵਾ। ਉਹ ਮੇਰੇ ਹਿਸਾਬ ਨਾਲ ਟਿਊਜ਼ਡੇ ਨੂੰ ਆਊਗਾ ਸ਼ਾਇਦ ਜਾਂ ਵੈਡਨਸਡੇ ਨੂੰ ਆ ਜਾਊਗਾ, ਆ ਜਾਊਗਾ। ਹਾਂ, ਥੱਕ ਗਿਆ ਤੂੰ ਸੈਰ ਕਰਕੇ?
ਕਹਿੰਦੀ ਸਾਈਕਲ ਫੜ ਕੇ ਤੁਰਨਾ ਨਾਲ।
ਨਾ, ਇਹ ਨਹੀਂ ਕੰਮ ਚੱਲਣੇ। ਜੇ ਇਹ ਕੰਮ ਕੀਤੇ ਫਿਰ ਰਾਤ ਦੀ ਰੋਟੀ ਭੁੱਲ ਜਿਓ।
ਨਹੀਂ, ਸੈਂਡਲ ਪਾ ਦੋ ਜਾਣ।
ਚਲੋ ਆਓ ਘਰ ਚੱਲੀ। ਚੱਲ ਆ, ਚੱਲ ਆ, ਮੈਂ ਸੈਂਡਲ ਪਾ ਕੇ ਆਈਏ। ਚੱਲ ਆ, ਚੱਲ ਚੱਲ ਆ, ਆ ਚੱਲ ਇਹ ਚੱਲ ਆ ਬਸੀ ਬਾ, ਚੱਲ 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 ਬਸੀ ਬਾ, ਚੱਲ ਚੱਲ ਗਈ, ਚੱਲ ਚੱਲ ਗਈ, ਚੱਲ ਚੱਲ ਚੱਲੀਏ, ਚੱਲ ਚੱਲੀਏ, ਚੱਲ। ਚਲੋ ਜੀ, ਚਲੋ ਜੀ। ਚੁੱਪ ਕਰ ਗਿਆ ਪੁੱਤ। ਥੱਕ ਗਏ ਬਸ।
ਬੜੀ ਗਰਮੀ ਬਾਹਰ।
ਲੈ ਮੈਂ ਡੈਡੀ ਨਹੀਂ ਆਏ।
ਡੈਡੀ ਤੇਰੇ ਗਾਂਹ ਨੂੰ ਚੱਲ ਗਿਆ, ਸਾਨੂੰ ਪਤਾ ਨਹੀਂ ਲੱਗਾ। ਮੈਨੂੰ ਤੇ ਸੰਦੀਪ ਨੂੰ ਪਤਾ ਨੀ ਲੱਗਾ। ਮੈਂ ਕੁੰਡੀ ਲਾ ਲਈ, ਫੇਰ ਬਾ- ਖੋਲ ਕੇ ਆਈ, ਅੰਦਰ ਵੇਖਿਆ ਹੈ ਹੀ ਨਹੀਂ ਤੇ।
ਆਹ ਭਰਾ ਬੜੀ ਰੋਈ ਜਾਵੇ, ਕਹਿੰਦੀ ਮੈਨੂੰ ਲੈ ਕੇ ਜਾ। ਲੈ ਫਿਰ ਮੈਂ ਫੋਨ ਜਿਹਾ ਦਿੱਤਾ।
ਇਹ ਸਾਈਕਲ ਤੇ ਨੀ ਬਹਿੰਦੀ ਹੈਗੀ।
ਫਿਰ ਇੱਥੇ ਵੀ ਸਾਈਕਲ ਲੈ ਵੀ ਰੇੜਨ ਕੇ ਅੰਦਰ ਤੱਕ ਇਹੋ ਲੈ ਕੇ ਆਈ ਸਾਈਕਲ। ਆ ਕਿੱਥੇ ਹਟਦੀ ਹੈ? ਕਿਹੜਾ ਵੇਖਣਾ ਨਾਟਕ ਹੁਣ ਅੱਜ?
ਧੋਬੀ ਬਹੂ।
ਗੋਪੀ ਬਹੂ।
ਅੱਛਾ, ਮੈਂ ਆਖਣਾ ਕਹਿੰਦੇ ਡੈਡੀ ਕਹਿੰਦੇ, ਡੈਡੀ ਤੁਸੀਂ ਕਹਿੰਦੇ
ਸੁਹਾਣੇ ਸੁਪਨੇ ਵੀ ਆਉਂਦਾ ਈ ਸੰਦੀਪ।
ਕਹਿੰਦੀ ਧੋਬੀ ਬਹੂ।
ਧੋਬੀ।
ਅੱਗੇ ਕਿੰਜਲ ਵਾਲਾ ਕਿ ਕੁੰਜਨ ਵਾਲਾ, ਅਰਚਨਾ ਵਾਲਾ ਤੇ ਗੁੰਜਨ ਵਾਲਾ। ਆਹ ਵੇਖੋ।
ਕੀ ਹੈ, ਕੀ ਹੈ ਅੰਮੀ?
ਆਵਾਜ਼ ਬੰਦ ਹੋਈ।
ਓਹੋ, ਇਹ ਬੀਪੀ ਘਟ ਜਾਣਾ ਮੰਮੀ ਦੇ, ਆਵਾਜ਼ ਵਧਾਓ।
ਸਵੇਰੇ ਜਪਜੀ ਸਾਹਿਬ ਕੀਤਾ ਸੀ ਬਾਬਾ ਜੀ ਦਾ ਪਾਠ, ਜੋਤ ਜਗਾਈ।
ਜਪਜੀ ਸਾਹਿਬ ਤਾਂ ਕਰ ਲਿਆ, ਵੈਰੀ ਗੁੱਡ।
ਰਹਿ ਰਹਿ ਸਾਹਿਬ ਤੇ ਜਪਜੀ ਸਾਹਿਬ ਦਾ ਭਰ ਕੇ ਦਿੱਤੇ ਕਿਰਨ ਨੇ, ਉਹ ਮੈਂ ਕਰ ਲੈਣੀ ਹੁੰਦੀ ਹਾਂ।
ਆਹੋ, ਫੋਨ ਚੋਂ ਹੀ।
ਹਾਂ, ਫੋਨ ਚੋਂ ਕਰ ਲੈਣੀ ਹੁੰਦੀ।
ਅੱਛਾ, ਵਧੀਆ,
ਹਾਂ।
ਬਹੁਤ ਵਧੀਆ, ਫਸਟ ਕਲਾਸ।
ਕਹਿੰਦਾ ਚਿਹਰੇ ਤੇ ਰਵਾਨਗੀ ਆ, ਗਾਲਾਂ ਤੇ ਕੱਢਦੀ।
ਤੇ ਇਸ ਟਾਈਮ ਮੋਬਾਈਲ ਵਿੱਚ ਫਿਰ ਮੁੜ ਕੇ ਆ ਜਿਹੜਾ ਨਾਟਕ ਵੇਖ ਲਈਦਾ।
ਨਾਟਕ ਵੀ ਵੇਖਣਾ ਪੈਂਦਾ, ਜ਼ਰੂਰੀ ਹੈ।
ਆ ਇਹ ਤਾਂ ਗੱਲ ਹੈ ਕਿ ਸਾਰੇ ਕੰਮ ਕਰਨੇ ਪੈਂਦੇ ਹਾਂ।
ਸਾਰੇ ਕੰਮ ਕਰਨੇ ਪੈਂਦੇ।
ਆ ਇਹ ਤਾਂ ਗੱਲ ਹੈ।
ਹੁਣ ਬੰਦਾ ਕੀ ਕਰੇ ਫਿਰ?
ਹੁਣ ਮੁੜ ਕੇ ਸਾਸਰੀ ਨਗਰ ਵੀ ਵੇਖਣ ਜਾਇਆ ਕਰਨਾ, ਕਿਉਂਕਿ ਉੱਥੇ ਦੁਕਾਨਾਂ ਲੱਗ ਗਈਆਂ।
ਇੰਨੇ ਮੇਰੀਆਂ ਲੱਤਾਂ ਥਕਾਉਣੀਆਂ, ਆੜੀ ਲੰਮੇ ਪਈ ਆ।
ਹਾਂ ਹਾਂ, ਇਹਨੇ
ਇੱਕ ਲ- ਲੱਤਾਂ ਥਕਾਉਣ ਵਾਲੀ ਚਲ ਗਈ ਤੇ ਇੱਕ ਆ ਗਈ।
ਹਾਂ, ਓ ਉਹਦਾ ਕਾਂਡੀ ਕਹਿੰਦੀ ਜਾ ਜਾ ਕਬੂਤਰ। ਇਹ ਕਹਿੰਦਾ ਐ ਕਾਂਡੀ ਕਹਿੰਦੀ ਜਾ ਜਾ ਕਬੂਤਰ। ਕਿੱਦਾਂ ਕਿੱਦਾਂ ਹਰਗੁਣ, ਫੇਰ ਕਰੋ।
ਠੀਕ ਆ ਜੀ, ਜੇ ਤੁਹਾਨੂੰ ਅੱਜ ਦਾ ਇਹ ਵਾਲਾ ਵਲੌਗ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੈਨੂੰ ਪਤਾ ਲੱਗ ਜਾਂਦਾ ਮੈਂ ਬੋਲਣ ਡਿਆ? ਹਾਂਜੀ ਜੀ, ਓਕੇ, ਬਾਏ ਬਾਏ। ਵੇਖੇ ਨੂੰ ਬੋਲੀ ਜਾਣਾ। ਚਲੋ ਠੀਕ ਆ ਜੀ, ਚਲੋ ਠੀਕ ਆ ਜੀ, ਓਕੇ। ਕੀ ਗੱਲ ਕੀ ਹੈ? ਹਾਂ ਦੱਸ। ਲੈ ਲੈ ਲੈ।